ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਜ਼ਰੂਰਤਮੰਦ ਵਿਅਕਤੀ ਦੀਆਂ ਅੱਖਾਂ ਦਾ ਆਪਰੇਸ਼ਨ ਕਰਵਾਇਆ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਠੀਕ ਹੈ ਸਰ। ਠੀਕ ਹੈ ਸਰ।
ਫਿਰ ਮੈਂ ਕੰਮ ਕਰਦਾ।
ठीक है।
मेरा
ਸਰਬ ਨੌਜਵਾਨ ਸਭਾ।
नौजवान ਸਭਾ में मेरा ऑपरेशन हुआ है।
ਮੈਂ ਇਹਨਾਂ ਦਾ ਬਹੁਤ ਧੰਨਵਾਦੀ
मैं इनको बहुत बहुत आभारी हूँ, धन्यवाद देना है।
ਆਈ ਆਵਾਜ਼।
ਅੱਜ ਅਸੀਂ ਮਾਡਲ ਟਾਊਨ ਵਿਖੇ ਡਾਕਟਰ ਤੁਸ਼ਾਰ ਅਗਰਵਾਲ ਜੀ, ਜਿਹੜੇ ਅੱਖਾਂ ਦੇ ਸਪੈਸ਼ਲਿਸਟ ਨੇ, ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ, ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਤੁਹਾਡੇ ਆਪਣੇ ਸ਼ਹਿਰ ਦੀ ਸੰਸਥਾ ਹੈ। ਅਸੀਂ ਹਰ ਮਹੀਨੇ ਇੱਕ ਕੋਈ ਵੀ ਜ਼ਰੂਰਤਮੰਦ ਵਿਅਕਤੀ ਜਿਹਨੂੰ ਅੱਖਾਂ ਦੇ ਸੰਬੰਧਿਤ ਕੋਈ ਦਿੱਕਤ ਹੋਵੇ ਤੇ ਉਹਦਾ ਆਪਰੇਟ ਕਰਾਈਦਾ। ਤੇ ਮੈਂ ਖਾਸ ਕਰਕੇ ਇਹਦੇ ਵਿੱਚ ਸਰਦਾਰ ਜਤਿੰਦਰ ਸਿੰਘ ਕੁੰਦੀ ਜੀ, ਜਿਹੜੇ ਅਕਾਲ ਇੰਡਸਟਰੀ ਤੋਂ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦੇ ਵਿਸ਼ੇਸ਼ ਸਹਿਯੋਗ ਨਾਲ ਹੀ ਇਹ ਸੰਭਵ ਹੋ ਪਾਉਂਦਾ ਕਿ ਸੰਸਥਾ ਇਹ ਕੰਮ ਕਰ ਪਾਉਂਦੀ ਹੈ। ਤੇ ਅੱਜ ਅਸੀਂ ਸਾਡੇ ਵਿੱਚ ਮਨਸਾ ਜੀ ਨੇ, ਜਿਹੜੇ ਉੱਦਾਂ ਪਿੱਛੋਂ ਜੰਮੂ ਦੇ ਰਹਿਣ ਵਾਲੇ ਆ, ਇਹਨਾਂ ਦੀ ਅੱਖ ਦੇ ਵਿੱਚ ਦਿੱਕਤ ਸੀਗੀ ਤੇ ਅੱਜ ਸੰਸਥਾ ਨੇ ਇੱਥੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਇਹਨਾਂ ਦਾ ਆਪਰੇਟ ਕਰਾਇਆ ਤੇ ਬਹੁਤ ਵਧੀਆ ਸਕਸੈਸਫੁਲੀ ਤਰੀਕੇ ਨਾਲ ਇਹ ਆਪਰੇਸ਼ਨ ਹੋਇਆ।
ਅੱਜ ਸਰਬ ਨੌਜਵਾਨ ਸਭਾ ਵੱਲੋਂ ਜਿਹੜੇ ਹਰ ਵੇਲੇ ਭਲਾਈ ਦੇ ਕੰਮ ਕੀਤੇ ਜਾਂਦੇ ਆ, ਉਹਨਾਂ ਦੇ ਕੰਮਾਂ ਦੇ ਵਿੱਚੋਂ ਜਿਹੜਾ ਇੱਕ ਅੱਖਾਂ ਦੇ ਆਪਰੇਸ਼ਨ ਦਾ ਕੰਮ ਉਹ ਕਰਵਾਇਆ ਗਿਆ ਹੈ। ਇੱਕ ਸਾਡੇ ਵਿੱਚ ਮਜਬੂਰ ਬੰਦਾ ਸੀਗਾ ਜਿਹਨੂੰ ਅੱਖਾਂ ਦੀ ਪ੍ਰੋਬਲਮ ਸੀ, ਉਹ ਜਤਿੰਦਰ ਸਿੰਘ ਕੁੰਦੀ ਜੀ ਦੀ ਸਹਾਇਤਾ ਦੇ ਨਾਲ ਸਰਬ ਨੌਜਵਾਨ ਸਭਾ ਵੱਲੋਂ ਇਹ ਆਪਰੇਟ ਡਾਕਟਰ ਤੁਸ਼ਾਰ ਅਗਰਵਾਲ ਜੀ ਦੇ ਕਲੀਨਿਕ ਦੇ ਵਿੱਚ ਕਰਾਇਆ ਗਿਆ ਹੈ। ਤੇ ਇਹ ਸੰਸਥਾ ਜਿਹੜੀ ਹੈ ਦਿਨ ਬ ਦਿਨ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ। ਤੇ ਉਹ ਆਪਾਂ ਇੱਕ ਵਾਰੀ ਫਿਰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਕਿਸੇ ਨੂੰ ਵੀ ਕੋਈ ਅੱਖਾਂ ਦੀ ਪ੍ਰੋਬਲਮ ਹੈ, ਉਹ ਸਭਾ ਦੇ ਨਾਲ ਕੰਟੈਕਟ ਕਰ ਸਕਦਾ ਹੈ ਤੇ ਇੱਥੇ ਆ ਕੇ ਉਹਨਾਂ ਦਾ ਆਪਰੇਟ ਕਰਾਇਆ ਜਾਂਦਾ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦੀ ਹਾਂ ਕਿ ਜਿਹੜੇ ਵੀ ਇੱਥੋਂ ਆਪਰੇਟ ਕਰਾ ਕੇ ਜਾਂਦੇ ਹਨ, ਉਹ ਤੰਦਰੁਸਤ ਰਹਿਣ ਤੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਫਿਰ ਉੱਦਾਂ ਦੀ ਨਿਆਮਤ ਉਹਨਾਂ ਨੂੰ ਮਿਲ ਸਕੇ ਤੇ ਪਰਮਾਤਮਾ ਇਸ ਸੰਸਥਾ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਆਓ ਪੁੰਨ ਕਮਾਈਏ ਤਹਿਤ ਇੱਕ ਜ਼ਰੂਰਤਮੰਦ ਮਰੀਜ਼ ਮਨਸਾ ਦਾ ਅੱਖ ਦੀ ਆਪਰੇਸ਼ਨ ਕਰਵਾਇਆ ਗਿਆ। ਇਹ ਜਿਹੜਾ ਆਪਰੇਸ਼ਨ ਆ, ਸਰਦਾਰ ਜਤਿੰਦਰ ਸਿੰਘ ਕੁੰਦੀ, ਅਕਾਲ ਇੰਡਕਸ਼ਨ ਇੰਟਰਨੈਸ਼ਨਲ ਡਾਇਰੈਕਟਰ, ਅਲਾਇੰਸ ਇੰਟਰਨੈਸ਼ਨਲ ਦੇ ਡਾਇਰੈਕਟਰ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਕੋਈ ਵੀ ਜ਼ਰੂਰਤਮੰਦ ਪਰਿਵਾਰ ਆਪਣੀ ਅੱਖ ਦਾ ਆਪਰੇਸ਼ਨ ਕਰਵਾਉਣਾ ਚਾਹੁੰਦਾ ਹੋਵੇ ਤੇ ਉਹ ਸਾਡੇ ਕਿਸੇ ਵੀ ਮੈਂਬਰ ਨਾਲ, ਸਰਬ ਨੌਜਵਾਨ ਸਭਾ ਦੇ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ। ਬਹੁਤ ਬਹੁਤ ਧੰਨਵਾਦ ਜੀ।